ਮੋਹਰਾ ਨਸਲ ਦੇ ਵਿੱਚ ਜਿਹੜੀ 30 ਲੀਟਰ ਤੋਂ ਉੱਪਰ ਦੁੱਧ ਦਊਗੀ, ਉਹਨੂੰ ਨਵਾਂ ਟਰੈਕਟਰ ਦਿੱਤਾ ਜਾਊਗਾ ਅਤੇ ਨੀਲੀ ਰਾਵੀ ਨਸਲ ਦੇ ਵਿੱਚ ਜਿਹੜੀ 25 ਲੀਟਰ ਤੋਂ ਉੱਪਰ ਦੁੱਧ ਦਊਗੀ, ਉਹਨੂੰ ਵੀ ਨਵਾਂ ਟਰੈਕਟਰ ਦਿੱਤਾ ਜਾਊਗਾ ਅਤੇ ਗਾਂ ਜਿਹੜੀ 85 ਲੀਟਰ ਦੁੱਧ ਦਊਗੀ HF, ਉਹਨੂੰ ਵੀ ਨਵਾਂ ਟਰੈਕਟਰ ਦਿੱਤਾ ਜਾਊਗਾ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਚੜਿੱਕ ਮੇਲੇ ਬਾਰੇ ਅਤੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਆਪਾਂ ਕਿੰਨੀ ਤਰੀਕ ਨੂੰ ਇਹ ਕੰਪੀਟੀਸ਼ਨ ਹੋਣੇ ਆਗੇ, ਕੀ ਨਾਮ ਹੋਣਗੇ, ਕਿਹੜੀਆਂ ਕੈਟਾਗਰੀਆਂ, ਸਾਰਾ ਤੁਹਾਨੂੰ ਆਪਾਂ A to Z ਦੱਸਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਅਤੇ ਚੈਨਲ ਨੂੰ ਜ਼ਰੂਰ ਆਪਣੇ ਸਬਸਕ੍ਰਾਈਬ ਕਰ ਲਿਓ ਅਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਅਤੇ ਤਿੰਨੇ ਦਿਨ ਤੁਹਾਨੂੰ ਆਪਾਂ ਕੰਪੀਟੀਸ਼ਨਾਂ ਦੀਆਂ ਵੀਡੀਓ ਕਵਰ ਕਰਕੇ ਦਿਖਾਵਾਂਗੇ ਅਤੇ ਲਾਈਵ ਮਿਲਕਿੰਗ ਦੀ ਵੀ ਕੋਸ਼ਿਸ਼ ਕਰਾਂਗੇ। ਅਤੇ ਆਜੋ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦਿੰਦੇ ਹਾਂ ਅਤੇ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਜਿਹੜਾ ਇਹ ਮੇਲਾ ਹੋਣਾ, ਇਹ ਚੜਿੱਕ ਪੁਰਾਣੀ ਜਿਹੜੀ ਦਾਣਾ ਮੰਡੀ, ਪੁਰਾਣੀ ਪਸ਼ੂ ਮੰਡੀ ਜਿਹੜੀ ਲੱਗਦੀ ਹੁੰਦੀ ਸੀਗੀ, ਉੱਥੇ ਇਹ ਮੇਲਾ ਹੋਣਾ ਗਾ। ਝੰਡਿਆਣਾ ਪਿੰਡ ਦੀ ਮੰਡੀ ਵੱਜਦੀ ਆ ਇਹ ਅਤੇ ਵੈਸੇ ਚੜਿੱਕ ਮੰਡੀ ਦੇ ਨਾਂ ਨਾਲ ਮਸ਼ਹੂਰ ਹੈਗੀ। ਉੱਥੇ ਇਹ ਮੇਲਾ ਹੋਣਾ ਗਾ। 23, 24, 25 ਫਰਵਰੀ 2024 ਦਾ ਮੇਲਾ ਹੋਣਾ ਇਹ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਬਿਊਟੀ ਕੰਪੀਟੀਸ਼ਨਾਂ ਦੀ, ਜਿਹੜੇ 23 ਤਰੀਕ ਨੂੰ ਕੰਪੀਟੀਸ਼ਨ ਹੋਣੇ ਆਗੇ, ਉਹ 9 ਵਜੇ ਸਟਾਰਟ ਹੋ ਜਾਣੇ ਆ। ਉਹਦੇ ਵਿੱਚ ਵੱਡੀਆਂ ਮੱਝਾਂ ਮੋਹਰਾ ਮਿਲਕ ਬਿਊਟੀ ਵਾਲੀਆਂ ਦਾ ਮੁਕਾਬਲਾ ਹੋਣਾ ਗਾ 9 ਵਜੇ ਰਿੰਗ ਨੰਬਰ 1 ਦੇ ਵਿੱਚ, ਅਤੇ ਵੱਡੀਆਂ ਮੱਝਾਂ ਨੀਲੀ ਰਾਵੀ ਦਾ ਮੁਕਾਬਲਾ ਹੋਣਾ ਰਿੰਗ ਨੰਬਰ 2 ਦੇ ਵਿੱਚ। ਉਸ ਤੋਂ ਬਾਅਦ ਖੀਰੀਆਂ ਕੱਟੀਆਂ ਮੋਹਰਾ, ਇਹ 11 ਵਜੇ ਮੁਕਾਬਲਾ ਹੋਣਾ ਰਿੰਗ ਨੰਬਰ 1 ਦੇ ਵਿੱਚ। ਉਸੇ ਤਰ੍ਹਾਂ ਹੀ ਨੀਲੀ ਰਾਵੀ ਦੀਆਂ ਖੀਰੀਆਂ ਕੱਟੀਆਂ ਦਾ ਮੁਕਾਬਲਾ 11 ਵਜੇ ਹੋਣਾ ਰਿੰਗ ਨੰਬਰ 2 ਦੇ ਵਿੱਚ। ਫਿਰ ਆ ਗਏ ਖੀਰੇ ਕੱਟੇ ਮੋਹਰਾ ਦੇ, ਇਹ 1 ਵਜੇ ਮੁਕਾਬਲਾ ਹੋਣਾ ਰਿੰਗ ਨੰਬਰ 1 ਦੇ ਵਿੱਚ। ਖੀਰੇ ਕੱਟੇ ਨੀਲੀ ਰਾਵੀ ਦੇ, ਇਹ ਵੀ 1 ਵਜੇ ਮੁਕਾਬਲਾ ਹੋਣਾ ਰਿੰਗ ਨੰਬਰ 2 ਦੇ ਵਿੱਚ। ਅਤੇ ਉਸ ਤੋਂ ਬਾਅਦ ਜਿਹੜਾ ਲਾਸਟ ਸੱਤਵਾਂ ਮੁਕਾਬਲਾ ਹੋਣਾ ਗਾ, ਦੋ ਦੰਦ ਕੱਟੀਆਂ ਨੀਲੀ ਰਾਵੀ ਦੀਆਂ, 3 ਵਜੇ ਇਹ ਰਿੰਗ ਨੰਬਰ 1 ਦੇ ਵਿੱਚ ਮੁਕਾਬਲਾ ਹੋਣਾ ਗਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਅਗਲੇ ਦਿਨ ਦੀ, 24 ਫਰਵਰੀ, ਪਹਿਲਾ ਮੁਕਾਬਲਾ ਹੋਣਾ ਦੁੱਧੋਂ ਸੁੱਕੀਆਂ ਮੱਝਾਂ ਮੋਹਰਾ ਡਰਾਈ ਬਿਊਟੀ ਮੁਕਾਬਲਾ, ਇਹ 9 ਵਜੇ ਰਿੰਗ ਨੰਬਰ 1 ਦੇ ਵਿੱਚ ਹੋਣਾ। ਉਸੇ ਤਰ੍ਹਾਂ ਹੀ ਨੀਲੀ ਰਾਵੀ ਦੀਆਂ ਡਰਾਈ ਬਿਊਟੀ ਦੁੱਧੋਂ ਸੁੱਕੀਆਂ ਮੱਝਾਂ ਦਾ ਮੁਕਾਬਲਾ 9 ਵਜੇ ਰਿੰਗ ਨੰਬਰ 2 ਦੇ ਵਿੱਚ ਹੋਣਾ। ਉਸ ਤੋਂ ਬਾਅਦ ਤੀਜਾ ਮੁਕਾਬਲਾ ਆ ਗਿਆ ਦੋ ਦੰਦ ਕੱਟੇ ਮੋਹਰਾ, ਇਹ 11 ਵਜੇ ਰਿੰਗ ਨੰਬਰ 1 ਦੇ ਵਿੱਚ। ਉਸੇ ਤਰ੍ਹਾਂ ਹੀ ਚੌਥਾ ਮੁਕਾਬਲਾ ਦੋ ਦੰਦ ਕੱਟੇ ਨੀਲੀ ਰਾਵੀ, 11 ਵਜੇ ਰਿੰਗ ਨੰਬਰ 2 ਦੇ ਵਿੱਚ। ਪੰਜਵਾਂ ਮੁਕਾਬਲਾ ਆ ਗਿਆ ਚਾਰ ਦੰਦ ਕੱਟੇ ਮੋਹਰਾ, 1 ਵਜੇ ਰਿੰਗ ਨੰਬਰ 1 ਦੇ ਵਿੱਚ। ਉਸੇ ਤਰ੍ਹਾਂ ਹੀ ਛੇਵਾਂ ਮੁਕਾਬਲਾ ਚਾਰ ਦੰਦ ਕੱਟੇ ਨੀਲੀ ਰਾਵੀ ਦੇ, 1 ਵਜੇ ਰਿੰਗ ਨੰਬਰ 2 ਦੇ ਵਿੱਚ। ਉਸ ਤੋਂ ਬਾਅਦ ਸੱਤਵਾਂ ਅਤੇ ਦੂਜੇ ਦਿਨ ਦਾ ਲਾਸਟ ਮੁਕਾਬਲਾ ਜਿਹੜਾ ਹੋਣਾ ਦੋ ਦੰਦ ਝੋਟੀਆਂ ਮੋਹਰਾ ਦੀਆਂ, 3 ਵਜੇ ਰਿੰਗ ਨੰਬਰ 1 ਦੇ ਵਿੱਚ। ਅਤੇ ਇਸ ਤੋਂ ਬਾਅਦ ਜਿਹੜੇ ਆਖਰੀ ਮੁਕਾਬਲੇ ਰਹਿ ਗਏ ਆ 25 ਫਰਵਰੀ ਦੇ, ਉਹ ਛੋਟੇ ਬੱਚਿਆਂ ਦੇ ਹੋਣੇ ਆ।
ਜਿਵੇਂ ਕਿ 0 ਤੋਂ ਲੈ ਕੇ 3 ਮਹੀਨੇ ਮੋਹਰਾ ਕੱਟੀਆਂ, ਇਹ ਰਿੰਗ ਨੰਬਰ 1 ਦੇ ਵਿੱਚ। 0 ਤੋਂ 3 ਮਹੀਨੇ ਨੀਲੀ ਰਾਵੀ ਦੀਆਂ ਕੱਟੀਆਂ ਰਿੰਗ ਨੰਬਰ 2 ਦੇ ਵਿੱਚ। ਇਸੇ ਤਰ੍ਹਾਂ ਹੀ ਫਿਰ 0 ਤੋਂ ਲੈ ਕੇ 3 ਮਹੀਨੇ ਮੋਹਰਾ ਕੱਟੇ, ਇਹ ਰਿੰਗ ਨੰਬਰ 1 ਦੇ ਵਿੱਚ। ਉਸੇ ਤਰ੍ਹਾਂ ਹੀ 0 ਤੋਂ ਲੈ ਕੇ 3 ਮਹੀਨੇ ਨੀਲੀ ਰਾਵੀ ਦੇ ਕੱਟੇ ਰਿੰਗ ਨੰਬਰ 2 ਦੇ ਵਿੱਚ। ਫਿਰ ਆ ਗਏ ਜੀ 3 ਤੋਂ 6 ਮਹੀਨੇ ਮੋਹਰਾ ਕੱਟੀਆਂ ਰਿੰਗ ਨੰਬਰ 1 ਦੇ ਵਿੱਚ। 3 ਤੋਂ 6 ਮਹੀਨੇ ਨੀਲੀ ਰਾਵੀ ਕੱਟੀਆਂ ਰਿੰਗ ਨੰਬਰ 2 ਦੇ ਵਿੱਚ। 3 ਤੋਂ 6 ਮਹੀਨੇ ਮੋਹਰਾ ਦੇ ਕੱਟੇ, ਇਹ ਆ ਗਏ ਰਿੰਗ ਨੰਬਰ 1 ਦੇ ਵਿੱਚ। ਅਤੇ ਇਸੇ ਤਰ੍ਹਾਂ ਹੀ 3 ਤੋਂ ਲੈ ਕੇ 6 ਮਹੀਨੇ ਨੀਲੀ ਰਾਵੀ ਦੇ ਕੱਟੇ, ਇਹ ਵੀ ਆ ਗਏ ਰਿੰਗ ਨੰਬਰ 1 ਦੇ ਵਿੱਚ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ 6 ਤੋਂ 1 ਸਾਲ ਤੱਕ ਦੀਆਂ ਮੋਹਰਾ ਕੱਟੀਆਂ, ਇਹ ਰਿੰਗ ਨੰਬਰ 2 ਦੇ ਵਿੱਚ। ਇਸੇ ਤਰ੍ਹਾਂ ਹੀ 6 ਤੋਂ 1 ਸਾਲ ਤੱਕ ਨੀਲੀ ਰਾਵੀ ਦੀਆਂ ਕੱਟੀਆਂ ਰਿੰਗ ਨੰਬਰ 1 ਦੇ ਵਿੱਚ। 6 ਤੋਂ 1 ਸਾਲ ਦੇ ਮੋਹਰਾ ਕੱਟੇ, ਇਹ ਰਿੰਗ ਨੰਬਰ 2 ਦੇ ਵਿੱਚ। 6 ਤੋਂ 1 ਸਾਲ ਦੇ ਨੀਲੀ ਰਾਵੀ ਦੇ ਕੱਟੇ, ਇਹ ਰਿੰਗ ਨੰਬਰ 1 ਦੇ ਵਿੱਚ। ਅਤੇ ਉਸ ਤੋਂ ਬਾਅਦ ਲਾਸਟ ਜਿਹੜੇ ਮੁਕਾਬਲੇ ਆ, ਉਹ ਵੱਡੇ ਝੋਟਿਆਂ ਦੇ ਹੈਗੇ। ਵੱਡੇ ਝੋਟੇ ਮੋਹਰਾ ਨਸਲ ਦੇ, ਇਹ ਰਿੰਗ ਨੰਬਰ 2 ਦੇ ਵਿੱਚ। ਵੱਡੇ ਝੋਟੇ ਨੀਲੀ ਰਾਵੀ ਦੇ, ਇਹ ਰਿੰਗ ਨੰਬਰ 1 ਦੇ ਵਿੱਚ। ਇਹ ਤਿੰਨੇ ਦਿਨ ਕੰਪੀਟੀਸ਼ਨ ਇਹਨਾਂ ਜੋ ਬਰੀਡ ਦੇ ਹੋਣੇ ਹੈਗੇ, ਉਹ ਤੁਹਾਨੂੰ ਆਪਾਂ ਸਾਰੇ ਕਲੀਅਰ ਕਰਤੇ ਆ ਵੀ ਕਿਹੜੀ ਕਿਹੜੀ ਬਰੀਡ ਦੇ ਮੁਕਾਬਲੇ ਹੋਣੇ ਹੈਗੇ ਤਿੰਨੇ ਦਿਨ, ਕਿਹੜੇ ਦਿਨ ਕਿਹੜੇ ਕਿਹੜੇ ਮੁਕਾਬਲੇ ਹੋਣੇ ਆ, ਉਹ ਸਾਰੇ ਤੁਹਾਨੂੰ ਆਪਾਂ ਕਲੀਅਰ ਕਰ ਦਿੱਤੇ ਹੈਗੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮਿਲਕਿੰਗ ਵਾਲੀਆਂ ਮੱਝਾਂ ਦੀ। ਉਹਨਾਂ ਦੇ ਇਨਾਮਾਂ ਦਾ ਵੇਰਵਾ ਇਸ ਤਰ੍ਹਾਂ ਹੈਗਾ, ਜਿਵੇਂ ਕਿ ਮੋਹਰਾ ਨਸਲ ਦੇ ਵਿੱਚ ਜਿਹੜੀ 17 ਤੋਂ ਉੱਪਰ ਦੁੱਧ ਦਊਗੀ ਅਤੇ ਨੌਨ ਚੈਂਪੀਅਨ, ਉਹਨੂੰ ਬੁਲਟ ਦਿੱਤਾ ਜਾਊਗਾ। ਦੂਜੇ ਨੰਬਰ ਦੇ ਵਾਲੀ ਨੂੰ ਮੋਟਰਸਾਈਕਲ, ਤੀਜੇ ਵਾਲੀ ਨੂੰ ਵੀ ਮੋਟਰਸਾਈਕਲ। ਇਸੇ ਤਰ੍ਹਾਂ ਹੀ ਨੀਲੀ ਰਾਵੀ ਦੇ ਵਿੱਚ ਆ। ਨੀਲੀ ਰਾਵੀ ਦੇ ਵਿੱਚ ਵੀ ਨੌਨ ਚੈਂਪੀਅਨ ਮੱਝਾਂ ਜਿਹੜੀਆਂ, ਉਹਨਾਂ ਨੂੰ ਵੀ ਪਹਿਲਾ ਇਨਾਮ ਬੁਲਟ ਦਿੱਤਾ ਜਾਊਗਾ, 16 ਤੋਂ ਉੱਪਰ ਹੋਣੀਆਂ ਚਾਹੀਦੀਆਂ ਇਹ। ਅਤੇ ਦੂਜਾ ਇਨਾਮ ਮੋਟਰਸਾਈਕਲ ਅਤੇ ਤੀਜਾ ਇਨਾਮ ਵੀ ਮੋਟਰਸਾਈਕਲ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮੋਹਰਾ ਨਸਲ ਦੀਆਂ ਵੱਡੀਆਂ ਮੱਝਾਂ, ਜਿਹੜੀਆਂ ਕਿ ਚੈਂਪੀਅਨ ਮੱਝਾਂ ਗੀਆਂ, ਉਹਨਾਂ ਦਾ ਅੱਡ ਮੁਕਾਬਲਾ ਹੋਊਗਾ। 20 ਲੀਟਰ ਤੋਂ ਉੱਪਰ ਉਹ ਹੋਣੀਆਂ ਚਾਹੀਦੀਆਂ। 20 ਲੀਟਰ ਤੋਂ ਉੱਪਰ ਵਾਲੀ ਨੂੰ ਵੀ ਬੁਲਟ ਦਿੱਤਾ ਜਾਊਗਾ। ਮੋਟਰਸਾਈਕਲ ਉਸ ਤੋਂ ਬਾਅਦ ਆ ਗਿਆ, ਤੀਜੇ ਨੰਬਰ 'ਤੇ ਵੀ ਮੋਟਰਸਾਈਕਲ ਆ ਗਿਆ। ਉਸ ਤੋਂ ਬਾਅਦ ਆਪਾਂ ਗੱਲ ਕਰੀਏ HF ਗਾਵਾਂ ਦੀ, 50 ਲੀਟਰ ਤੋਂ ਇਹ ਉੱਪਰ ਹੋਣੀਆਂ ਚਾਹੀਦੀਆਂ। ਪਹਿਲਾ ਇਨਾਮ ਬੁਲਟ ਹੋਊਗਾ, ਦੂਜਾ ਅਤੇ ਤੀਜਾ ਇਨਾਮ ਮੋਟਰਸਾਈਕਲ ਹੋਣਗੇ। ਇਸੇ ਤਰ੍ਹਾਂ ਹੀ ਥਾਰ ਪਾਰਕਰ ਗਾਵਾਂ ਦੀ ਦੁੱਧ ਚੁਆਈ, ਇਹ 13 ਕਿੱਲੋ ਤੋਂ ਉੱਪਰ ਹੋਣੀ ਚਾਹੀਦੀ ਆ। ਇਹਦੇ ਵਿੱਚ ਪਹਿਲਾ ਇਨਾਮ 31,000, ਦੂਜਾ 21,000 ਅਤੇ ਤੀਜਾ 11,000। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜਰਸੀ ਗਾਵਾਂ ਦੀ ਦੁੱਧ ਚੁਆਈ, ਇਹ 35 ਲੀਟਰ ਤੋਂ ਉੱਪਰ ਹੋਣੀਆਂ ਚਾਹੀਦੀਆਂ। ਪਹਿਲਾ ਇਨਾਮ 51,000, ਦੂਜਾ 31,000 ਅਤੇ ਤੀਜਾ ਹੋਊਗਾ 21,000।
ਇਹ ਇਨਾਮ ਦਿੱਤੇ ਜਾਣਗੇ। ਉਸ ਤੋਂ ਬਾਅਦ ਹਰਿਆਣਾ ਨਸਲ ਦੇਸੀ ਗਾਂ 13 ਕਿਲੋ ਤੋਂ ਉੱਪਰ ਹੋਣੀ ਚਾਹੀਦੀ ਹੈ, ਉਹਦੇ ਵਿੱਚ ਵੀ ਮੋਟਰਸਾਈਕਲ ਦਿੱਤੇ ਜਾਣਗੇ। ਪਹਿਲੇ ਨੰਬਰ 'ਤੇ ਮੋਟਰਸਾਈਕਲ ਹੋਊਗਾ, ਦੂਜੇ ਨੰਬਰ 'ਤੇ 31,000, ਫਿਰ 21,000। ਉਸ ਤੋਂ ਬਾਅਦ ਸਾਹੀਵਾਲ ਨਸਲ ਦੀ ਗਾਂ 15 ਤੋਂ ਉੱਪਰ, ਪਹਿਲਾ ਇਨਾਮ 31,000, ਦੂਜਾ 21,000, ਤੀਜਾ 11,000। ਫਿਰ ਆਪਾਂ ਗੱਲ ਕਰੀਏ ਦੋ ਦੰਦ ਮੋਹਰਾ ਝੋਟੀਆਂ 14 ਤੋਂ ਉੱਪਰ, ਪਹਿਲਾ ਇਨਾਮ ਹੋਊਗਾ ਸਕੂਟਰੀ, ਫਿਰ ਹੋਊਗਾ ਇਨਾਮ 11,000, ਫਿਰ 10,000। ਇਸੇ ਤਰ੍ਹਾਂ ਹੀ ਦੋ ਦੰਦ ਨੀਲੀ ਰਾਵੀ ਝੋਟੀਆਂ 13 ਤੋਂ ਉੱਪਰ, ਪਹਿਲਾ ਇਨਾਮ ਹੈਗਾ ਸਕੂਟਰੀ, ਦੂਜਾ 11, ਤੀਜਾ 10। ਉਸ ਤੋਂ ਬਾਅਦ ਲਾਸਟ ਚਵਾਈ ਹੈਗੀ ਬੱਕਰੀਆਂ ਦੀ। ਬੀਟਲ ਨਸਲ ਦੀਆਂ ਬੱਕਰੀਆਂ ਦੀ ਵੀ ਚਵਾਈ ਹੋਣੀ ਹੈਗੀ, ਇਹ 3 ਕਿਲੋ ਤੋਂ ਉੱਪਰ ਹੋਣੀਆਂ ਚਾਹੀਦੀਆਂ। ਅਤੇ ਬੱਕਰੀਆਂ ਦੇ ਵਿੱਚ ਜਿਹੜੀ ਸਭ ਤੋਂ ਵੱਧ ਦੁੱਧ ਦੇ ਕੇ ਪਹਿਲਾ ਸਥਾਨ ਹਾਸਲ ਕਰੂਗੀ, ਉਹਨੂੰ ਮੋਟਰਸਾਈਕਲ, ਦੂਜੇ ਨੰਬਰ 'ਤੇ ਸਕੂਟਰੀ, ਤੀਜੇ ਨੰਬਰ 'ਤੇ 11,000। ਇਹ ਇਨਾਮ ਦਿੱਤੇ ਜਾਣੇ ਮਿਲਕਿੰਗ ਵਾਲੀਆਂ ਮੱਝਾਂ ਨੂੰ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਮੋਹਰਾ ਨਸਲ ਦੇ ਵਿੱਚ ਜਿਹੜੀ 30 ਲੀਟਰ ਤੋਂ ਉੱਪਰ ਦੁੱਧ ਦੇਊਗੀ ਮੱਝ, ਉਹਨੂੰ ਨਵਾਂ ਟਰੈਕਟਰ ਦਿੱਤਾ ਜਾਊਗਾ। ਇਸੇ ਤਰ੍ਹਾਂ ਹੀ ਨੀਲੀ ਰਾਵੀ ਦੇ ਵਿੱਚ ਜਿਹੜੀ 25 ਲੀਟਰ ਤੋਂ ਉੱਪਰ ਦੁੱਧ ਦੇਊਗੀ, ਉਹਨੂੰ ਵੀ ਨਵਾਂ ਟਰੈਕਟਰ ਦਿੱਤਾ ਜਾਊਗਾ। ਅਤੇ ਉਸ ਤੋਂ ਬਾਅਦ ਆ ਗਈ HF ਗਾਵਾਂ, 85 ਲੀਟਰ ਤੋਂ ਉੱਪਰ ਜਿਹੜੀ ਗਾਂ ਦੁੱਧ ਦੇਊਗੀ, ਉਹਨੂੰ ਵੀ ਨਵਾਂ ਟਰੈਕਟਰ ਦਿੱਤਾ ਜਾਊਗਾ। ਉਸ ਤੋਂ ਬਾਅਦ ਸ਼ਰਤਾਂ ਦੀ ਗੱਲ ਕਰੀਏ, 19 ਫਰਵਰੀ ਨੂੰ ਦੁੱਧ ਚੁਆਈ ਵਾਲੇ ਸਾਰੇ ਪਸ਼ੂ ਮੇਲੇ 'ਚ ਹਾਜ਼ਰ ਹੋਣੇ ਲਾਜ਼ਮੀ ਹਨ, ਉਸ ਤੋਂ ਬਾਅਦ ਐਂਟਰੀ ਨਹੀਂ ਹੋਊਗੀ। 23 ਫਰਵਰੀ ਨੂੰ ਪਸ਼ੂ ਖਾਲੀ ਕੀਤੇ ਜਾਣਗੇ ਅਤੇ ਜਿਹੜੀ ਦੁੱਧ ਚੁਆਈ ਹੋਣੀ ਹੈ ਪਸ਼ੂਆਂ ਦੀ, ਗਾਵਾਂ ਚਾਹੇ ਮੱਝਾਂ, ਇਹ ਕੈਮਰੇ ਦੀ ਨਿਗਰਾਨੀ ਦੇ ਵਿੱਚ ਹੋਊਗੀ, ਜਿਸ ਤਰ੍ਹਾਂ ਕਿ PDFA ਨੇ ਕਰਿਆ, BFA ਨੇ ਕਰਿਆ ਅਤੇ DFA ਨੇ ਕਰਿਆ, ਉਹ ਇਸੇ ਤਰ੍ਹਾਂ ਇਹ ਕੈਮਰੇ ਦੀ ਨਿਗਰਾਨੀ ਹੇਠ ਚੁਆਈ ਹੋਊਗੀ ਅਤੇ ਜਿਹੜੇ ਸੈਂਪਲ ਆ ਦੁੱਧ ਦੇ ਅਤੇ ਖੂਨ ਦੇ, ਉਹ ਲਏ ਜਾਣਗੇ। ਉਸ ਤੋਂ ਬਾਅਦ ਲਾਸਟ 'ਤੇ ਗੱਲ ਕਰੀਏ ਆਪਾਂ ਸਟਾਲ ਬੁੱਕ ਕਰਾਉਣ ਦੀ। ਜਿਨ੍ਹਾਂ ਨੇ ਵੀ ਸਟਾਲ ਬੁੱਕ ਕਰਾਉਣੀ ਹੈ, MR Rahul Kakkar, ਇਸ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, 94636 ਤੇ 30088, 94636 30088। ਅਤੇ ਪਸ਼ੂਆਂ ਦੀ ਐਂਟਰੀ ਅਤੇ ਹੋਰ ਜਾਣਕਾਰੀ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ 95018 98775, 80594 43619, 95018 98775, 80594 43619। ਇਸ ਨੰਬਰ ਦੇ ਉੱਤੇ ਤੁਸੀਂ ਪਸ਼ੂਆਂ ਦੀ ਐਂਟਰੀ ਕਰਵਾ ਸਕਦੇ ਹੋ। ਪੂਰੀ A to Z ਇਹ ਮੇਲੇ ਦੀ ਡਿਟੇਲ ਆ ਗਈ। ਅਤੇ ਜਾਣਕਾਰੀ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਅਤੇ ਆਪਾਂ ਸਾਰੇ ਮੇਲੇ ਨੂੰ ਤਕਰੀਬਨ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਆਪਣੇ ਚੈਨਲ ਦੇ ਨਾਲ ਤੁਸੀਂ ਜੁੜ ਸਕਦੇ ਹੋ। ਵੈਸੇ ਪਸ਼ੂ ਲੈ ਕੇ ਜ਼ਰੂਰ ਪਹੁੰਚੋ, ਨਹੀਂ ਤਾਂ ਦੇਖਣ ਜ਼ਰੂਰ ਪਹੁੰਚੋ। ਜਿਹੜੇ ਦੇਖਣ ਨਹੀਂ ਆ ਸਕਦੇ, ਆਪਣੇ ਚੈਨਲ ਨਾਲ ਤੁਸੀਂ ਜੁੜ ਸਕਦੇ ਹੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਜਾਣਕਾਰੀ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।